ਸੋ ਅੱਗੇ ਵਧਦੇ ਹਾਂ, Ajnala ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ। ਪਿਛਲੇ ਕਈ ਦਿਨਾਂ ਤੋਂ ਦੁਕਾਨਦਾਰ ਅਤੇ ਆਮ ਲੋਕ ਚੋਰੀ ਦੀਆਂ ਇਹਨਾਂ ਵਾਰਦਾਤਾਂ ਨੂੰ ਲੈ ਕੇ ਪਰੇਸ਼ਾਨ ਸਨ। ਇਹ ਚੋਰੀ ਦੁਕਾਨਾਂ ਦੇ ਬਾਹਰ ਲੱਗੇ ਏਸੀ ਦੀਆਂ ਪਾਈਪਾਂ ਚੋਰੀ ਕਰਦੇ ਸਨ ਅਤੇ ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ।
ਸਰ, ਕੁਝ ਦੁਕਾਨਦਾਰਾਂ ਵੱਲੋਂ ਕੁਝ ਬੰਦੇ ਫੜਾਏ ਗਏ ਨੇ, ਤੁਹਾਨੂੰ ਕੀ ਕਹਿਣਾ?
ਉਹ ਜੀ ਹੁਣੇ ਸਾਨੂੰ ਨਾ ਇੱਕ ਸੂਚਨਾ ਮਿਲੀ ਸੀ, ਕੋਈ ਦੁਕਾਨਦਾਰਾਂ ਅਮ, ਅਨੁਸਾਰ ਵੀ ਦੋ ਬੰਦੇ ਜਿਹੜੇ ਆ ਉਹਨਾਂ ਨੇ ਸ਼ਾਇਦ ਪੈਪ ਪੂਪ ਉਹਨਾਂ ਦੇ ਤੋੜੇ ਜਾਂ ਲਾਏ ਆ। ਉਹਦੇ ਸੰਬੰਧੀ ਪੁਲਿਸ ਪਾਰਟੀ ਗਈ ਆ, ਲਿਆ ਰਹੇ ਨੇ। ਜੋ ਕਾਰਵਾਈ ਕਾਨੂੰਨ ਅਨੁਸਾਰ ਬਣਦੀ ਉਹ ਕੀਤੀ ਜਾਊ।
ਨਾ ਤੇ ਮੇਰਾ ਸਿਰ ਵੀ ਰਿਹਾ।
ਇੱਥੇ ਕੀ ਕਰਨ ਦੇ?
ਮੈਂ ਤਾਂ ਭਾਜੀ ਹੋਰਾਂ ਨੂੰ ਵੇਖ ਕੇ ਆਇਆ ਕਿਉਂਕਿ ਮੈਂ ਉਹਨਾਂ ਦਾ ਵਾਕਫ ਆ ਵੀ ਅੰਦਰ ਕੌਣ ਗਿਆ, ਰੌਲੀ ਕੀ ਕਰਨ ਨੂੰ ਪੈਣ ਡਈ ਆ। ਫੇਰ ਮੈਂ ਆਇਆ। ਹੁਣ ਪੁੱਛੋ ਵੀ ਮੈਂ ਅੰਦਰ ਹੈਗਾ ਹਾਂ ਭਾਜੀ, ਮੈਂ ਅੰਦਰ ਹੈਗਾ ਮੈਂ ਆਪ ਆਪ ਹੀ ਆਇਆ ਨਾ ਅੰਦਰ।
ਤੇ ਅੰਦਰ ਕੀ ਅੰਦਰ ਅੰਦਰ ਕੀ ਵੇਖਿਆ ਹੁਣ ਆਪਾਂ? ਅੰਦਰ ਕੀ ਕਰਨਾ ਹੈ? ਅੰਦਰ ਕੀ ਕਰਨਾ ਹੈ, ਦੱਸ।
ਭਾਜੀ ਮੈਂ ਤੁਹਾਨੂੰ ਜਾਣਨਾ, ਮੈਂ ਤਾਂ ਕਰਕੇ ਆਇਆ ਵੀ ਭਾਜੀ ਨਹੀਂ ਜਾਣਦੇ।
ਨਹੀਂ, ਪਹਿਲੀ ਵਾਰ ਪਹਿਲੀ ਵਾਰ ਆਇਆ ਕਿ ਪਹਿਲਾਂ ਅੱਗੇ ਵੀ ਆਇਆ?
ਮੈਂ ਗੇਟ ਗਾੜੀ ਖਲੋਤਾ, ਗੇਟ ਗਾੜੀ ਅੱਗੇ ਇੱਕ ਦੋ ਵਾਰੀ ਚਲੋ ਮੈਂ ਆਇਆ, ਡਾਕਟਰਾਂ ਦੇ ਹੁੰਦੇ ਆਇਆ ਮੈਂ, ਡਾਕਟਰ ਇੱਥੇ ਖਲੋਤੇ ਸੀ, ਉਤਨੀ ਬੰਦਾ ਇੱਥੋਂ ਇੱਕ ਫੜਨ ਡਿਆ ਸੀ, ਉਤਨੀ ਮੈਂ ਆਇਆ।
ਭਾਜੀ, ਇਹ ਜਿਹੜਾ ਸਮਾਨ ਪਿਆ ਕਿਹਦਾ ਪਿਆ ਨਾ, ਬਿਸਤਰਾ ਬਿਸਤਰੇ ਪਏ ਆ?
ਭਾਜੀ ਇਹ ਤੇ ਬੰਦਾ ਰਹਿੰਦਾ ਉਹਦਾ ਇਹ ਸਮਾਨ, ਸਾਡਾ ਥੋੜੀ ਇਹ ਸਮਾਨ।
ਕੁਲਵਿੰਦਰ ਸਿੰਘ।
ਕੀ ਮਸਲਾ ਸਾਰਾ ਇਹ?
ਮਸਲਾ ਇਹ ਆ ਵੀ ਪਾਈਪਾਂ ਰਾਤ ਨੂੰ ਵੱਢ ਕੇ ਲੈ ਗਏ ਆ ਤੇ ਇਹਨਾਂ ਮੈਨੂੰ ਦੱਸਿਆ ਕਿ ਪਾਈਪ ਤੁਹਾਡੀ ਵੀ ਮੈਂ ਕਿਹਾ ਵੱਢੀ ਗਈ ਨੇ। ਮੈਂ ਕਿਹਾ ਵੀ ਠੀਕ ਆ, ਵੱਢੀਆਂ ਗਈਆਂ ਪਾਈਪਾਂ। ਮੁੜ ਕੇ ਕੱਲ ਸਵੇਰੇ ਇੱਥੇ ਆਣ ਕੇ ਵੀ ਵੇਖਿਆ ਤੇ ਬੈੱਡ ਲਾਇਆ ਐ ਤਾਂ ਰਾਜਾ ਦਾ ਬੈੱਡ ਲੱਗਾ ਹੁੰਦਾ। ਕੋਠੀ ਦੇ ਆਪਾਂ ਐਸਐਮਓ ਸਾਹਿਬ ਨੂੰ ਪ੍ਰੋਵਾਈਡ ਕਰਾਈ ਆ, ਨਾ ਕਿ ਅਮਲੀਆਂ ਨੂੰ। ਉਹਨੂੰ ਪੁੱਛਿਆ ਗਿਆ, ਪਰੇ ਕਹਿੰਦਾ ਮੈਨੂੰ ਤਾਂ ਕਹਿੰਦਾ ਵੀ ਐਸਐਮਓ ਸਾਹਿਬ ਨੇ ਕਾਗਜ਼ ਤੇ ਲਿਖ ਕੇ ਦਿੱਤਾ ਹੋਇਆ ਪੱਕਾ ਵੀ ਤੇਰੇ ਇੱਥੇ ਰਹਿ ਸਕਦਾ।
ਹੁਣ ਕੀ ਅੰਦਰੋਂ ਕੀ ਕੀ ਬਰਾਮਦ ਕੀਤਾ ਅੰਦਰ ਗਏ ਜੇ?
ਅੰਦਰੋਂ ਹੁਣ ਵੇਖੋ ਜੀ, ਆਹ ਤੁਹਾਡੇ ਸਾਹਮਣੇ ਭਾਜੀ ਨੇ ਪਹਿਲਾਂ ਵਿਖਾਇਆ, ਪਲਾਸ ਵੀ ਆ, ਆਪਣਾ ਗਿਫਟਸ ਵੀ ਹੈਗੀਆਂ ਸਾਰੀਆਂ ਜਿਹੜੀਆਂ ਇਹਨਾਂ ਕੋਲ ਫੜੀਆਂ ਗਈਆਂ।
ਕੀ ਨਾਮ ਆਪਣਾ?
ਆਪਣਾ ਨਾਮ, ਮੇਰਾ ਨਾਮ ਹਰਪ੍ਰੀਤ ਸਿੰਘ ਆ।
ਕੀ ਗੱਲ ਮਸਲਾ ਹੁਣ ਇਸ ਵੇਲੇ ਜਿਹੜਾ ਹਸਪਤਾਲ ਤੇ ਬੰਦੇ ਫੜੇ ਆ?
ਮਸਲਾ ਇਹ ਆ ਜੀ, ਏਸੀ ਦੀਆਂ ਮਗਰੋਂ ਜਿਹੜੀਆਂ ਕੋਪਰ ਦੀਆਂ ਪਾਈਪਾਂ ਹੁੰਦੀਆਂ ਨਾ, ਉਹ ਵਾਲੀਆਂ ਥਾ- ਅ- ਅਮਲੀ ਅੱਜ ਫੜੇ ਆ ਦੋ ਇੱਥੋਂ, ਉਹ ਲਾ ਲਾ ਕੇ ਤੇ ਲਾਈ ਜਾਂਦੇ ਨੇ। ਗੁਰਦੁਆਰੇ ਦੀਆਂ ਪਾਈਪਾਂ ਤੋਂ ਵੀ ਸਾਰੀਆਂ ਲਾ ਲੀਆਂ ਵਾ। ਇੱਕ ਕੁਲਵਿੰਦਰ ਲੈਬੋਰਟਰੀ ਵਾਲਾ, ਇੱਕ ਸਤਿਗੁਰੂ ਫੋਟੋ ਸਟੇਟ ਵਾਲੇ, ਮੈਂ ਰੰਧਾਵਾ ਆਪਟੀਕਲ ਵਾਲਾ, ਮੇਰੀਆਂ ਵੀ ਪਾਈਪਾਂ ਲਾਹ ਕੇ ਲੈ ਗਏ ਨੇ ਸਾਰੀਆਂ। ਤੇ ਅੱਜ ਅਸੀਂ ਬੰਦੇ ਫੜ ਕੇ ਤੇ ਪੁਲਿਸ ਦੇ ਹੈਂਡਓਵਰ ਕੀਤੇ ਹੋਏ ਨੇ।
ਕੋਈ ਪਾਈਪਾਂ ਸਮਾਨ ਵੀ ਫੜਿਆ ਵਾ ਤੁਹਾਡੇ ਕੋਲ? ਕੈਸ਼ ਵੀ ਆ?
ਆਹ ਵੇਖੋ ਸਮਾਨ ਫੜਾ, ਦਿਖਾਓ। ਹੈਲੋ, ਆਹ ਵੇਖੋ ਸਮਾਨ, ਆਹ ਸਮਾਨ ਫੜਿਆ ਹੋਇਆ।
ਵਿੱਚੋਂ ਕਾਪਰ ਦੀਆਂ ਕੱਢ ਲੈਂਦੇ ਆ।
ਵਿੱਚੋਂ ਕੋਪਰ ਕੱਢ ਕੇ ਲੈ ਜਾਂਦੇ, ਵੇਚ ਦਿੰਦੇ ਤੇ ਦੋ ਢਾਈ ਸੌ ਦੀ ਵੇਚ ਦੇਣੀ ਇਹਨਾਂ ਨੇ, ਸਾਡਾ ਪੰਜ ਚਾਰ ਪੰਜ ਹਜ਼ਾਰ ਦਾ ਨੁਕਸਾਨ ਕਰਦੇ। ਆਹ ਪਲਾਸ ਫੜਿਆ ਨਾਲ ਇਹਦੇ ਕੋਲ। ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੰਗਾਂ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਗਾਂਹ ਅਸੀਂ ਫੇਰ ਨਵੀਂ ਪਾਵਾਂਗੇ, ਫੇਰ ਲਾਹ ਕੇ ਲੈ ਜਾਣਗੇ। ਤੇ ਇੱਕ ਐਸਐਮਓ ਸਾਹਿਬ ਨੂੰ ਕੋਠੀ ਪ੍ਰੋਵਾਈਡ ਹੋਈ ਆ, ਉਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਫੋਟੋ ਵੀ ਸੈਂਡ ਕੀਤੀ, ਵੀਡੀਓ, ਉਹ ਜਾ ਕੇ ਵੇਖ ਲਿਓ ਤੁਸੀਂ।